ਨੇ Firozpur ਦੇ ਵਿਖੇ ਦੱਸੇ ਕਿ ਫਰੀਦਕੋਟ ਰੋਡ ਤੇ ਪਟੇਲ ਨਗਰ ਦੇ ਨੇੜੇ ਜੰਮੂ ਬਸਤੀ ਦੇ ਨਿਵਾਸੀ ਨਰਿੰਦਰ ਕੁਮਾਰ ਦੇ ਘਰ ਦੇ ਛਾਪਾ ਮਾਰਿਆ। ਜਾਣਕਾਰੀ ਦੇ ਅਨੁਸਾਰ ਇਹ ਵਿਅਕਤੀ ਸਕ੍ਰੈਪ ਦਾ ਕੰਮ ਕਰਦਾ ਹੈ ਅਤੇ ਉਸ ਦਾ ਭਤੀਜਾ ਯੂਕੇ ਦੇ ਵਿੱਚ ਰਹਿੰਦਾ ਹੈ ਅਤੇ NIA ਦੀ ਟੀਮ ਦੇ ਵੱਲੋਂ ਜਿਹੜਾ ਹੈ ਉਸ ਦੇ ਘਰ ਦੇ ਅੰਦਰ ਜਾਂਚ ਕਰ ਰਹੀ ਹੈ। ਕਾਰਨਾਂ ਦਾ ਅਜੇ ਖੁਲਾਸਾ ਨਹੀਂ ਹੋ ਪਾਇਆ ਹੈ। ਟੀਮ ਸਵੇਰੇ 6 ਵਜੇ ਦੇ ਕਰੀਬ ਉਸ ਦੇ ਘਰ ਪਹੁੰਚੀ ਅਤੇ ਉਸ ਦੇ ਘਰ ਦੀ ਤਲਾਸ਼ੀ ਅਤੇ ਜਾਂਚ ਅਜੇ ਵੀ ਜਾਰੀ ਹੈ। ਪੰਜਾਬ ਦੇ Firozpur ਜ਼ਿਲ੍ਹੇ ਦੇ ਵਿੱਚ NIA ਦੀ ਛਾਪੇਮਾਰੀ ਹੋਈ। ਜੰਮੂ ਬਸਤੀ ਦੇ ਨਿਵਾਸੀ ਦੇ ਘਰ ਤੇ ਛਾਪਾ ਮਾਰਿਆ ਗਿਆ। ਸਕ੍ਰੈਪ ਦਾ ਕੰਮ ਕਰਦਾ ਹੈ ਨਰਿੰਦਰ ਕੁਮਾਰ। ਛਾਪੇਮਾਰੀ ਦੇ ਦੌਰਾਨ ਦੱਸਦੇ ਕਿ ਕਾਰਨਾਂ ਦਾ ਫਿਲਹਾਲ ਅਜੇ ਤੱਕ ਖੁਲਾਸਾ ਨਹੀਂ ਕੀਤਾ ਗਿਆ ਹੈ ਤੇ ਸਵੇਰ ਤੋਂ ਹੀ ਘਰ ਦੀ ਤਲਾਸ਼ੀ ਜਾਰੀ ਹੈ। ਤੇ ਪੰਜਾਬ ਦੇ Firozpur ਜ਼ਿਲ੍ਹੇ ਦੇ ਵਿੱਚ NIA ਦੇ ਵੱਲੋਂ ਛਾਪਾ ਮਾਰਿਆ ਗਿਆ ਹੈ। ਦੱਸਦੇ ਕਿ ਜੰਮੂ ਬਸਤੀ ਦੇ ਨਿਵਾਸੀ ਦੇ ਘਰ ਤੇ ਛਾਪਾ ਮਾਰਿਆ ਗਿਆ ਤੇ ਅਜੇ ਵੀ ਇਹ ਤਲਾਸ਼ੀ ਜਿਹੜੀ ਹੈ ਉਹ ਜਾਰੀ ਹੈ ਪੰਜਾਬ ਦੇ Firozpur ਦੇ ਵਿੱਚ। ਇਸੇ ਤੇ ਹੀ ਸਾਡੇ ਸਹਿਯੋਗੀ ਕਮਲ ਮਲਹੋਤਰਾ ਸਾਡੇ ਨਾਲ ਜੁੜੇ ਹੋਏ ਨੇ। ਕਮਲ, ਇਹ ਜਿਹੜਾ ਛਾਪਾ ਮਾਰਿਆ ਜਾ ਰਿਹਾ ਨਰਿੰਦਰ ਕੁਮਾਰ ਦੇ ਘਰ ਤੇ, ਕਿਸ ਵਜ੍ਹਾ ਦੇ ਕਰਕੇ ਛਾਪਾ ਮਾਰਿਆ ਗਿਆ? ਕਿਆ ਹੁਣ ਇਹ ਸਾਫ਼ ਹੋ ਸਕੀਆਂ ਨੇ ਇਹ ਤਸਵੀਰਾਂ?
ਚਾਹੁੰਦਾ ਸਵੇਰੇ ਤੜਕਸਾਰ ਜਿਹੜਾ ਵਾ NIA ਵੱਲੋਂ raid ਕੀਤੀ ਗਈ Firozpur ਦੀ ਫਰੀਦਕੋਟ ਰੋਡ ਦੇ ਉੱਤੇ। ਇੱਕ ਕਬਾੜੀ ਦਾ ਕੰਮ ਕਰਦਾ ਹੈ ਨਰਿੰਦਰ ਸਿੰਘ, ਉਸਦੇ ਘਰੇ raid ਕੀਤੀ ਗਈ। ਅਜੇ ਤੱਕ ਥੋੜੀ ਜਿਹੀ ਗੱਲ ਇਹੀ ਸੂਤਰਾਂ ਤੋਂ ਪਤਾ ਚੱਲ ਚੁੱਕੀ ਹੈ ਕਿ ਜਿਹੜਾ ਨਰਿੰਦਰ ਸਿੰਘ ਦਾ ਰਿਸ਼ਤੇਦਾਰ ਹੈ ਕੋਈ, ਉਹ ਯੂਕੇ ਵਿੱਚ ਕੰਮ ਕਰਦਾ ਤੇ ਜਿਹੜੀ ਯੂਕੇ ਦੇ ਵਿੱਚ ਉਹਦੇ ਨਾਲ ਕਾਲਿੰਗ ਬਹੁਤ ਜ਼ਿਆਦਾ ਆਈ ਹੈ, ਜਿੱਥੇ ਕਿਤੇ ਨਾ ਕਿਤੇ ਹਜੇ ਤੱਕ ਇਹ ਪਤਾ ਚੱਲ ਚੁੱਕਿਆ ਵੀ ਉਹਦੀ ਜਿਹੜੇ ਗੱਲ ਨੇ ਉਹ ਕਿਤੇ ਹੋਰ ਦੂਸਰੇ ਦੇਸ਼ਾਂ ਦੇ ਵਿੱਚ ਵੀ ਚੱਲਦੀ ਸੀ, ਜਿਹਦੇ ਵਿੱਚ ਕਿ ਨਰਿੰਦਰ ਸਿੰਘ ਸ਼ਾਮਲ ਹੋਣ ਦਾ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ। ਪਰ ਹਜੇ ਤੱਕ ਇਸ ਦੀ ਉੱਤੇ ਕੋਈ ਵੀ ਗੱਲ ਸਪਸ਼ਟ ਨਹੀਂ ਹੋ ਪਾਈ। NIA ਜਿਹੜੀ ਵਾ ਹਜੇ ਵੀ ਅੰਦਰ ਜਾਂਚ ਕਰ ਰਹੀ ਹੈ, ਨਾਲ ਪੰਜਾਬ ਪੁਲਿਸ ਵੀ ਉਹਨਾਂ ਦੇ ਨਾਲ ਐਜ਼ ਏ ਸਿਕਿਉਰਿਟੀ ਉੱਥੇ ਕੰਮ ਕਰ ਰਹੀ ਹੈ। ਪਰ ਹਜੇ ਤੱਕ ਪੂਰੀ ਤਰ੍ਹਾਂ ਸਾਫ਼ ਨਹੀਂ ਹੋ ਸਕਿਆ ਉੱਥੇ raid ਕਿਉਂ ਮਾਰੀ ਹੈ। ਸੂਤਰਾਂ ਤੋਂ ਸਿਰਫ ਇੰਨਾ ਪਤਾ ਚੱਲਿਆ ਕਿ ਜਿਹੜਾ ਨਰਿੰਦਰ ਸਿੰਘ ਹੈ, ਉਹਦਾ ਜਿਹੜਾ ਰਿਸ਼ਤੇਦਾਰ ਹੈ ਜਿਹੜਾ ਯੂਕੇ ਵਿੱਚ ਕੰਮ ਕਰਦਾ ਤੇ ਉਹਦੀ ਜਿਹੜੀ ਕਾਲਿੰਗ ਹੈ ਤੇ ਜਾਣ ਦਾ ਤਰੀਕਾ ਵਾ, ਉਸ ਦੇ ਹਿਸਾਬ ਦੇ ਨਾਲ ਉਹਨੂੰ ਕਿਤੇ ਨਾ ਕਿਤੇ ਸ਼ੱਕ ਦੀ ਨਜ਼ਰ ਨਾਲ ਵੇਖਦੇ ਹੋਏ NIA ਵੱਲੋਂ raid ਕੀਤੀ ਗਈ ਹੈ ਜੀ।
ਤੇ ਕਮਲ, ਕੀ ਪੁਲਿਸ ਦੇ ਵੱਲੋਂ ਹੁਣ ਤੱਕ ਕੋਈ ਜਾਣਕਾਰੀ ਦਿੱਤੀ ਗਈ ਹੈ ਕਿ ਹੋਰ ਕਿੰਨੇ ਕੁ ਦੇਰ ਤੱਕ ਇਹ ਛਾਪੇਮਾਰੀ ਜਿਹੜੀ ਹੈ ਚੱਲੇਗੀ?
ਅਧਿਕਾਰੀ ਤੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਸਾਰੇ ਜਿਹੜੇ ਅੰਦਰ ਹੀ ਮੌਜੂਦ ਨੇ ਤੇ ਹਜੇ ਪੰਜਾਬ ਪੁਲਿਸ ਜਿਹੜੀ ਵਾ ਉਹ ਬਾਹਰ ਹੀ ਖੜੀ ਵਾ। ਉਹਨਾਂ ਵੱਲੋਂ ਅਜੇ ਤੱਕ ਕੁਛ ਨਹੀਂ ਦੱਸਿਆ ਜਾ ਰਿਹਾ ਤੇ ਨਾ ਹੀ ਘਰ ਦੇ ਨਜ਼ਦੀਕ ਜਾਣ ਦਿੱਤਾ ਜਾ ਰਿਹਾ ਹੈ। ਜਦੋਂ NIA ਦੀ raid ਕੰਪਲੀਟ ਹੋ ਜਾਏਗੀ, ਉਸ ਤੋਂ ਬਾਅਦ NIA ਦੀ ਟੀਮ ਨਾਲ ਜਾਂ ਉੱਚ ਅਧਿਕਾਰੀ ਪੁਲਿਸ ਦੇ ਨਾਲ ਕਿਸੇ ਨਾਲ ਗੱਲਬਾਤ ਕਰਕੇ ਇਸ ਮਾਮਲੇ ਦੀ ਪੂਰੀ ਜਿਹੜੀ ਵਾ ਉਹ ਬਾਈਟ ਲੈ ਲਿੱਤੀ ਜਾਏਗੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਕਮਲ ਤਮਾਮ ਜਾਣਕਾਰੀ ਦੇ ਲਈ। ਪੰਜਾਬ ਦੇ Firozpur ਜ਼ਿਲ੍ਹੇ ਦੇ ਵਿੱਚ NIA ਦੀ ਇਹ ਛਾਪੇਮਾਰੀ ਚੱਲ ਰਹੀ ਹੈ।